ਉਹਨਾਂ ਨੂੰ ਕਲਮਬੰਦ ਕੀਤਾ ਹੈ। ਨਗਰ ਵਿੱਚ ਸਭਰਾ ਦੇ ਜਨਮ ਲੈ ਕੇ ਨਾਮ ਜਗ ਤੇ ਚਮਕਾਇਆ ਜਰਨੈਲ ਸਿੰਘ ਨੇ। ਕਵੀਸ਼ਰੀ ਕਲਾ ਦੇ ਖੇਤਰ ਵਿੱਚ ਕਦਮ ਧਰ ਕੇ ਜਸ ਗੁਰੂ ਦਾ ਗਾਇਆ ਜਰਨੈਲ ਸਿੰਘ ਨੇ। ਮਿੱਠੇ ਬੋਲ, ਸੁਭਾਅ ਵਿੱਚ ਨਿਮਰਤਾ ਸੀ, ਨਹੀਂ ਕਿਸੇ ਨੂੰ ਦਿਖਾਇਆ ਜਰਨੈਲ ਸਿੰਘ ਨੇ। ਮੇਜਰ ਸਿੰਘ ਭਗਵੰਤ ਨੂੰ ਨਾਲ ਲੈ ਕੇ ਚੰਗਾ ਸਾਥ ਨਿਭਾਇਆ ਜਰਨੈਲ ਸਿੰਘ ਨੇ। ਕਵੀਸ਼ਰੀ ਛੰਦਾਂ ਨੂੰ ਨਵੀਆਂ ਦੇ ਤਰਜ਼ਾਂ, ਸਥਾਨ ਵੱਖਰਾ ਬਣਾਇਆ ਜਰਨੈਲ ਸਿੰਘ ਨੇ। ਥੋੜੇ ਸਮੇਂ ਵਿੱਚ ਵੱਡੀਆਂ ਮਾਰ ਮੱਲਾਂ, ਬਹੁਤ ਬਹੁਤ ਕੁਝ ਲਿਖਿਆ ਤੇ ਗਾਇਆ ਜਰਨੈਲ ਸਿੰਘ ਨੇ। ਬਗੀਚਾ ਸਿੰਘ ਨਹੀਂ, ਸੈਂਕੜੇ ਹੋਰ ਵੀ ਨੇ, ਲੜ ਕਵੀਸ਼ਰੀ ਦੇ ਲਾਇਆ ਜਰਨੈਲ ਸਿੰਘ ਨੇ। ਯਾਦ ਉਸ ਦੀ ਹਰ ਦਿਲ ਵਸਦੀ ਹੈ, ਐਸਾ ਪਿਆਰ ਬਣਾਇਆ ਜਰਨੈਲ ਸਿੰਘ ਨੇ। ਐਸੀ ਮੁਹੱਬਤ ਦਾ ਬੂਟਾ ਉਹ ਸੰਸਾਰ ਦੇ ਵਿੱਚ ਲਾ ਕੇ ਗਿਆ ਹੈ, ਜਿਨ੍ਹਾਂ ਦੀ ਯਾਦ ਨੂੰ ਅੱਜ ਵੀ ਜਿੱਥੇ ਜਿੱਥੇ ਵੀ ਅੱਜ ਗਿਆਨੀ ਜਰਨੈਲ ਸਿੰਘ ਸਭਰਾਜ ਨਾਲ ਪਿਆਰ ਰੱਖਣ ਵਾਲੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਨੇ, ਉਹਨਾਂ ਦੀ ਆਤਮਾ ਜਿਹੜੀ ਹੈ ਅੱਜ ਇਸ ਕਵੀਸ਼ਰੀ ਦਰਬਾਰ ਦੇ ਨਾਲ ਜੁੜੀ ਹੋਈ ਹੈ। ਉਸ ਗਿਆਨੀ ਜਰਨੈਲ ਸਿੰਘ ਨੂੰ ਸਮਰਪਿਤ ਹੋ ਕੇ ਗਿਆਨੀ Gurdeep Singh Aulakh ਮੱਧ ਪ੍ਰਦੇਸ਼ ਅਸ਼ੋਕ ਨਗਰ ਵਾਲੇ ਨੇ ਕਲਮ ਚੁੱਕ ਕੇ ਚਾਰ ਸਤਰਾਂ ਲਿਖੀਆਂ ਨੇ। ਮੇਰੇ ਸਾਥੀ ਭਾਈ ਬਲਵਿੰਦਰ ਸਿੰਘ ਤੇ ਭਾਈ ਗੁਰਲਾਲ ਸਿੰਘ ਦੋ ਤਾਰੇ ਛੰਦ ਅੰਦਰ ਇਉਂ ਬਿਆਨ ਕਰਦੇ ਬਈ।
ਲਿਖਿਆ ਇਤਿਹਾਸ ਬੜਾ ਥੱਕਦੀ ਸੰਗਤ ਨਹੀਂ ਸਲਾਉਂਦੀ, ਆਵਾਜ਼ ਸੁਰੀਲੀ ਸੀ ਸਭਨਾ ਦੇ ਮਨਾਂ ਨੂੰ ਮੋਂਦੀ।
ਸੱਚ ਲਿਖਿਆ ਕਲਮ ਤੇਰੀ ਤਾਈਓ ਝੁਕਦਾ ਹੈ ਸਿਰ ਮੇਰਾ, ਜੱਗ ਤੇ ਜਰਨੈਲ ਸਿਆਂ ਰਹਿਣਾ ਨਾਮ ਚਮਕਦਾ ਤੇਰਾ।
ਲਿਖਿਆ ਇਤਿਹਾਸ ਬੜਾ ਥੱਕਦੀ ਸੰਗਤ ਨਹੀਂ ਸਲਾਉਂਦੀ, ਆਵਾਜ਼ ਸੁਰੀਲੀ ਸੀ ਸਭਨਾ ਦੇ ਮਨਾਂ ਨੂੰ ਮੋਂਦੀ।
ਸੱਚ ਲਿਖਿਆ ਕਲਮ ਤੇਰੀ ਤਾਈਓ ਝੁਕਦਾ ਹੈ ਸਿਰ ਮੇਰਾ, ਜੱਗ ਤੇ ਜਰਨੈਲ ਸਿਆਂ ਰਹਿਣਾ ਨਾਮ ਚਮਕਦਾ ਤੇਰਾ।
ਸਭ ਪਲ ਜਿੰਦਗਾਨੀ ਦੇ ਕਰਦਿਆਂ ਜਸ ਗੁਰੂ ਕਾ ਲਾਏ, ਕੌਮੀ ਪਰਵਾਨਿਆਂ ਦੇ ਸਾਕੇ ਸਦਾ ਮਾਣ ਨਾਲ ਗਾਏ।
ਦਰਸ਼ਨ ਹੋ ਜਾਂਦੇ ਸੀ ਸੁਣ ਕੇ ਆਨੰਦਪੁਰ ਦਾ ਘੇਰਾ, ਜੱਗ ਤੇ ਜਰਨੈਲ ਸਿਆਂ ਰਹਿਣਾ ਨਾਮ ਚਮਕਦਾ ਤੇਰਾ।
ਜੋ ਸਿਦਕ ਸਿੰਘਣੀਆਂ ਦਾ ਤੇਰੇ ਵਾਂਗ ਕਿਸੇ ਨਾ ਲਿਖਿਆ, ਅਥਰੂ ਵਹਿ ਤੁਰਦੇ ਨੇ ਸੁਣ ਕੇ ਨਾਲ ਗੌਰ ਦੇ ਵਿਥਿਆ।
ਤੱਕ ਬਲਕ ਨੇਜੇ ਤੇ ਜਿਨ੍ਹਾਂ ਦਾ ਨਾ ਮੁਰਝਾਇਆ ਚਿਹਰਾ, ਜੱਗ ਤੇ ਜਰਨੈਲ ਸਿਆਂ ਰਹਿਣਾ ਨਾਮ ਚਮਕਦਾ ਤੇਰਾ।
ਤੇਰੇ ਜਿਹਾ ਹੋਰ ਕੋਈ ਦਿਸਦਾ ਨਹੀਂ ਜਗਤ ਵਿੱਚ ਹੀਰਾ, ਰਮਜ਼ਾਂ ਤੇਰੀ ਕਲਮ ਦੀਆਂ ਨਹੀਂ ਕੋਈ ਬੁੱਝ ਸਕਦਾ ਬੇਪੀਰਾ।
ਤੇਰੀ ਯਾਦ ਪਿਆਰੀ ਨੇ, ਤੇਰੀ ਯਾਦ ਪਿਆਰੀ ਨੇ ਲਾਇਆ ਹਰ ਹਿਰਦੇ ਵਿੱਚ ਡੇਰਾ, ਜੱਗ ਤੇ ਜਰਨੈਲ ਸਿਆਂ ਰਹਿਣਾ ਨਾਮ ਚਮਕਦਾ ਤੇਰਾ।
ਗੱਲ ਕੀਤੀ ਬਿਸ਼ਨੇ ਦੀ ਜਿਸ ਨੂੰ ਰਾਮ ਧਰਮ ਸਿੰਘ ਮਾਰਿਆ, ਮੁਨਸ਼ੀ ਹਜ਼ਾਰੇ ਨੂੰ ਬੱਬਰਾ ਧੰਨਾ ਸਿੰਘ ਲਲਕਾਰਿਆ।
ਧੰਨਾ ਸਿੰਘ ਬੱਬਰ ਵੀ ਕਰ ਗਿਆ ਪਰ ਉਪਕਾਰ ਬਥੇਰਾ, ਜੱਗ ਤੇ ਜਰਨੈਲ ਸਿਆਂ ਰਹਿਣਾ ਨਾਮ ਚਮਕਦਾ ਤੇਰਾ।
ਸ਼ਾਮ ਸਿੰਘ ਅਟਾਰੀ ਤੇ ਬੀਬੀ ਰਜਨੀ ਤਾਰਾ ਰਾਣੀ, ਲੂਣਾ ਤੇ ਪੂਰਨ ਦੀ ਕਰ ਗਿਆ ਵੱਖਰੀ ਪੇਸ਼ ਕਹਾਣੀ।
ਤੇਰਾ ਲੋਕ ਅਖਾੜਿਆਂ 'ਚ ਰਹਿਣਾ ਵੱਖਰਾ ਥਾਂ ਭਲੇਰਾ, ਜੱਗ ਤੇ ਜਰਨੈਲ ਸਿਆਂ ਰਹਿਣਾ ਨਾਮ ਚਮਕਦਾ ਤੇਰਾ।
ਉਹ ਐਸਾ ਪਾਰਸ ਸੀ ਜਿਸ ਦਾ ਤੋੜ ਦਿਸੇ ਨਾ ਕੋਈ, ਜਿਸ ਤੇਰੀ ਛਾਂ ਮਾਣੀ ਮਾਨੋ ਤੇਰਾ ਹੋ ਗਿਆ ਸੋਈ।
ਉਸ ਪਿਆਰ ਦੇ ਸੋਮੇ ਨੇ, ਉਸ ਪਿਆਰ ਦੇ ਸੋਮੇ ਨੇ ਔਲਖਾ ਵੰਡਿਆ ਪਿਆਰ ਬਥੇਰਾ, ਜੱਗ ਤੇ ਜਰਨੈਲ ਸਿਆਂ ਰਹਿਣਾ ਨਾਮ ਚਮਕਦਾ ਤੇਰਾ।
ਅੱਜ ਵੀ ਉਸ ਨੂੰ ਅਸੀਂ ਆਪਣੇ ਸੱਚੇ ਦਿਲੋਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਉਸ ਵਿਛੜੀ ਆਤਮਾ ਨੂੰ ਸਤਿਗੁਰੂ ਸਦੀਵੀ ਆਪਣੇ ਚਰਨਾਂ ਦੇ ਨਾਲ ਜੋੜੀ ਰੱਖੇ। ਪਿੱਛੇ ਉਹਨਾਂ ਦੇ ਲਖਤੇ ਜਿਗਰ ਗਿਆਨੀ ਅਮਰਜੀਤ ਸਿੰਘ ਜੀ ਸਭਰਾ, ਉਹਨਾਂ ਦੇ ਸਿਰ ਤੇ ਸਤਿਗੁਰੂ ਜੀ ਰਹਿਮਤਾਂ ਭਰਿਆ ਹੱਥ ਰੱਖ ਕੇ ਉਹਨਾਂ ਦੇ ਪਾਏ ਹੋਏ ਨਕਸ਼ੇ ਪੂਰਨਿਆਂ ਉੱਤੇ ਚੱਲ ਕੇ ਇਸੇ ਤਰ੍ਹਾਂ ਕਵੀਸ਼ਰੀ ਕਲਾ ਰਾਹੀਂ ਉਸ ਸਿੱਖੀ ਧਰਮ ਦਾ ਪ੍ਰਚਾਰ ਪ੍ਰਸਾਰ ਕਰਦੇ ਰਹਿਣ। ਸਾਰੀ ਸੰਗਤ ਵੱਲੋਂ ਜਿੰਨੇ ਵੀ ਤੁਸੀਂ ਮੇਰੇ ਪਿਆਰੇ ਵੀਰ ਬੈਠੇ ਜੇ, ਭੈਣਾਂ ਬੈਠੀਆਂ ਜੇ, ਸਟੇਜ ਉੱਤੇ ਜਿੰਨੇ ਵੀਰ ਬੈਠੇ ਨੇ, ਸਾਰਿਆਂ ਵੱਲੋਂ ਮਾਇਆ ਦੇ ਰੂਪ ਵਿੱਚ ਵੱਡਾ ਸਨਮਾਨ ਪਹੁੰਚਾ। ਮੈਂ ਸਾਰਿਆਂ ਦਾ ਨਾਮ ਲੈਣ ਲੱਗਾ ਤੇ ਬੜਾ ਸਮਾਂ ਲੱਗੇਗਾ। ਸਮੁੱਚਾ ਅਰਦਾਸਾ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਭਾਵਨਾ ਲੈ ਕੇ ਸੰਗਤਾਂ ਮਾਇਆ ਅਰਦਾਸ ਕਰੀ, ਗੁਰੂ ਦਾਤਾ ਭਾਵਨਾ ਸੰਪੂਰਨ ਕਰੇ, ਸਾਡੀਆਂ ਗਲਤੀਆਂ ਸਾਡੀ ਝੋਲੀ ਵਿੱਚ ਪਾ ਦਿਓ। ਅਗਲਾ ਪ੍ਰੋਗਰਾਮ ਗਿਆਨੀ ਜੀ ਆਪ ਜੀ ਨਾਲ ਸਾਂਝਾ ਕਰਨਗੇ। ਸਾਡੇ ਜਥੇ ਨੂੰ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਿਆਨੀ ਬਗੀਚਾ ਸਿੰਘ ਬਲੇਰ ਹੋਣਾਂ ਦਾ ਬਹੁਤ ਸਤਿਕਾਰ ਸਹਿਤ ਧੰਨਵਾਦ। ਗਿਆਨੀ ਗੁਰਨਾਮ ਸਿੰਘ ਜੀ ਕਲਾਨੌਰ, ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਇਹਨਾਂ ਬੱਚਿਆਂ ਨੂੰ ਨਿਵਾਜੀਏ। ਬਗੀਚਾ ਸਿੰਘ ਹੋਣਾਂ ਨੂੰ ਸਨਮਾਨ ਦੇਣਗੇ ਗਿਆਨੀ ਗੁਰਨਾਮ ਸਿੰਘ ਜੀ ਕਲਾਨੌਰ, ਉਹ ਨਾਲ ਹੋ ਜਾਣ। ਭਾਈ ਸਾਹਿਬ, ਉਹਨਾਂ ਨੂੰ ਬੇਨਤੀ ਹੈ, ਅਦਬ ਕਰਦਾ ਉਹਨਾਂ ਦਾ, ਜੀਓ ਆਇਆਂ ਕਹਿਣਾ ਹੈ। ਬੋਲੇ ਸੋ ਨਿਹਾਲ। ਸਮਾਂ ਕੱਢ ਕੇ ਆਏ ਨੇ ਗਿਆਨੀ ਬਗੀਚਾ ਹੋਣੀਂ, ਉਹਨਾਂ ਦਾ ਬਹੁਤ ਬਹੁਤ ਸਤਿਕਾਰ ਸਹਿਤ ਧੰਨਵਾਦ। ਗੁਰੂ ਚਰਨਾਂ 'ਚ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ। ਇਹ ਸਾਡੇ ਉਹ ਪਰਿਵਾਰ ਨੇ ਜਿਨ੍ਹਾਂ ਨੇ ਸਾਡੇ ਤੋਂ ਬਾਅਦ ਆ ਮੱਲਾਂ ਮਾਰਨੀਆਂ ਏ। ਇਹ ਅੱਜ ਬੱਚੇ ਕੱਲ੍ਹ ਦੇ ਮਹਾਰਥੀ ਬਣਨਗੇ। ਇਹ ਅਰਦਾਸ ਹੈ ਸ਼ਹੀਦਾਂ ਦੇ ਦਰ ਉੱਤੇ। ਮਾਣਯੋਗ ਫੁੱਫੜ ਜੀ ਸਰਦਾਰ ਬਲਦੇਵ ਸਿੰਘ ਦਦੇਰ ਮਾਇਆ ਵੱਧ ਦਿੰਦੇ ਸੀ, ਪਰ ਮੈਂ 500 ਦਾ ਮੜਾ ਹੀ ਰੱਖਿਆ ਏ। ਧੰਨਵਾਦ ਕਰ।